ਲਓ ਵੀ ਮਿੱਤਰੋ, 5620 ਆ ਗਿਆ ਕਹਿੰਦੇ newholland। ਦੇਖਦੇ ਮਿੱਤਰੋ ਆ ਟਰੈਕਟਰ ਦਾ ਜ਼ੋਰ ਤੇ ਦੇਖਦੇ ਕਿੰਨੇ ਟਾਈਮ 'ਚ ਕੱਢਦਾ ਟਰਾਲੀ ਬਾਹਰ। ਆਜੋ ਮਿੱਤਰੋ, ਦੇਖੀਏ ਆਪਾਂ। ਪਤੰਦਰ ਨੇ ਪਹਿਲੇ ਹੀ ਉੱਡਣਾ ਗੇਅਰ ਪਾ ਲਿਆ ਕਹਿੰਦੇ। ਦੇਖੋ ਮਿੱਤਰੋ, ਲੱਫਦਾ ਤੁਰਿਆ ਜਾਂਦਾ ਟਰੈਕਟਰ ਲੱਫਦਾ। ਜ਼ੋਰ ਚੈੱਕ ਕਰੋ ਮਿੱਤਰੋ ਟਰੈਕਟਰ ਦਾ।
ਹਾਂ, ਪਤਾ ਲੱਗਣਾ ਚਾਹੀਦਾ ਕਿ ਮੇਲਾ 29 ਦਾ ਚੱਲਦਾ, 29 ਦਾ ਚੱਲਦਾ, ਇਹ ਮੇਲਾ 29 ਦਾ ਚੱਲਦਾ, ਇਹ ਮੇਲਾ 29 ਦਾ ਚੱਲਦਾ, ਇਹ ਮੇਲਾ 29 ਦਾ ਚੱਲਦਾ ਮੇਰੇ ਮਿੱਤਰੋ। ਟੱਕਰ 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 ਟੱਕਰ। ਟੱਕਰ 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 ਟੱਕਰ। ਭੱਜ, ਚੱਲ ਚੱਲ ਚੱਲ। ਇੱਥੇ ਰੱਖ, ਇੱਥੇ ਰੱਖ, ਇੱਥੇ ਆ ਕੇ ਕੰਮ।
ਲਓ ਵੀ ਮਿੱਤਰੋ, ਟਰੈਕਟਰ ਦਾ ਦੂਜਾ ਰਾਊਂਡ ਸਟਾਰਟ ਹੋ ਗਿਆ। ਜ਼ੋਰ ਚੈੱਕ ਕਰੋ ਮਿੱਤਰੋ, ਟਰੈਕਟਰ ਨੱਚਦਾ ਹੀ ਜਾਂਦਾ। ਦੇਖੋ ਮਿੱਤਰੋ, ਨੱਚਦਾ।
ਲਓ ਵੀ ਮਿੱਤਰੋ, ਆਹ ਟਰੈਕਟਰ ਦਾ ਟਾਈਮ ਹੈਗਾ 3.75। ਲਓ ਵੀ ਮਿੱਤਰੋ, ਇੱਕ ਹਾਲੈਂਡ ਹੋਰ ਆਇਆ 3630 ਸਪੈਸ਼ਲ ਐਡੀਸ਼ਨ। ਤੇ ਮਿੱਤਰੋ ਦੇਖਦੇ ਹਾਂ ਟਰੈਕਟਰ ਦਾ ਜ਼ੋਰ, ਕਿੰਨੇ ਟਾਈਮ 'ਚ ਕੱਢਦਾ ਟਰਾਲਾ ਬਾਹਰ। ਅੱਜ ਮਿੱਤਰੋ ਦੇਖਦੇ ਹਾਂ ਆਪਾਂ। ਪਤੰਦਰ ਪੱਟ ਪੱਟ ਗੇਅਰ ਪਾਉਂਦਾ। ਦੇਖੋ ਮਿੱਤਰੋ, ਟਰੈਕਟਰ ਨੱਚਣ ਲੱਗਦਾ, ਮੂਹਰੋਂ ਖੜਾ ਹੋਣ ਲੱਗਦਾ ਟਰੈਕਟਰ ਕਹਿੰਦੇ। ਦੇਖੋ ਮਿੱਤਰੋ, ਦੇਖੋ ਛਾਲਾਂ ਮਾਰਦਾ ਜਾਂਦਾ ਕਹਿੰਦੇ। ਦੇਖੋ ਮਿੱਤਰੋ, ਜ਼ੋਰ ਚੈੱਕ ਕਰੋ ਮਿੱਤਰੋ ਟਰੈਕਟਰ ਦਾ ਜ਼ੋਰ।
ਪਤਾ ਨਹੀਂ ਪਤੰਦਰ ਨੇ ਕਿਹੜਾ ਗੇਅਰ ਪਾ ਲਿਆ, ਰੇਲ ਹੀ ਬਣਾਤੀ ਟਰੈਕਟਰ ਦੀ, ਗੱਡੀ ਬਣਾਈ ਜਾਂਦਾ ਕਹਿੰਦੇ ਮਿੱਤਰੋ। ਦੇਖ ਇੱਕ ਪੜ ਪੜ ਗੇਅਰ ਨੂੰ ਪਾਉਂਦਾ ਪਤੰਦਰ। ਦੇਖ ਜ਼ੋਰ ਦੇਖੋ ਮਿੱਤਰੋ, ਚੈੱਕ ਕਰੋ ਜ਼ੋਰ ਟਰੈਕਟਰ ਦਾ। ਪਤੰਦਰ ਗੱਡੀ ਬਣਾਈ ਜਾਂਦਾ ਟਰੈਕਟਰ ਨੂੰ ਵੀ ਗੱਡੀ। ਦੇਖੋ ਮਿੱਤਰੋ, ਰੇਲ ਬਣਾਈ ਜਾਂਦਾ ਟਰੈਕਟਰ ਦੀ, ਸਪੀਡ ਚੈੱਕ ਕਰੋ ਨਾ, ਜ਼ੋਰ ਦੇਖੋ ਮਿੱਤਰੋ ਟਰੈਕਟਰ ਦਾ। ਜਾਂਦਾ ਬੁੱਕਦਾ ਕਹਿੰਦੇ ਝੋਟਾ ਮਿੱਤਰੋ। ਦੇਖ ਮਿੱਤਰੋ, ਆਹ ਟਰੈਕਟਰ ਦਾ ਟਾਈਮ ਹੈਗਾ 3:14। ਲਓ ਵੀ ਸੱਜਣੋ, ਇੱਕ ਟਰੈਕਟਰ ਹੋਰ ਆ ਗਿਆ newholland 3630 specialedition। ਤੇ ਮਿੱਤਰੋ, ਇਹ ਟਰੈਕਟਰ ਦਾ ਵੀ ਜ਼ੋਰ ਚੈੱਕ ਕਰੋ, ਕਿੰਨੇ ਟਾਈਮ 'ਚ ਕੱਢਦਾ ਟਰਾਲਾ ਬਾਹਰ। ਲਓ ਵੀ ਮਿੱਤਰੋ, ਚੱਲ ਪਿਆ ਟਰੈਕਟਰ ਕਹਿੰਦੇ ਲੈ ਕੇ ਟਰਾਲਾ। ਪਤੰਦਰ ਨੇ ਇਹਨੇ ਵੀ ਉੱਡਣਾ ਗੇਅਰ ਪਾਤਾ ਕਹਿੰਦੇ। ਦੇਖੋ ਮਿੱਤਰੋ, ਜਾਂਦਾ ਸ਼ੂਕਦਾ।
ਇਹ ਤਾਂ ਪਹਿਲਾਂ ਦਾ ਲੱਗਦਾ ਟਾਈਮ।
ਬਹੁਤ ਔਖੀ ਹੈ। ਉਹ ਜਿਹੜੇ ਪਰਚੇ ਕਰਾਉਂਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ, ਪਰਚੇ ਕਿਵੇਂ ਕਰਾਏ ਜਾਂਦੇ ਆ। ਉਹ ਲੋਕ ਪੱਬਾਂ ਭਾਰੇ ਬੈਠੇ ਆ ਵੀ ਸਾਡੇ ਪਿੰਡ ਵਾਲਾ ਚੋਬਰ ਉਹ ਕਦੇ ਸਿਰਾ ਲਾ ਰਿਹਾ, ਸਾਡੇ ਪਿੰਡ ਵਾਲਾ ਚੋਬਰ ਕਦੇ ਬੱਲੇ ਬੱਲੇ ਕਰਾ ਰਿਹਾ। ਮੇਰੇ ਮਿੱਤਰੋ ਜ਼ੋਰ ਜ਼ੋਰ ਕਰਾ ਰਿਹਾ, ਮੇਰੇ ਮਿੱਤਰੋ ਜ਼ੋਰ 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 ਤੇ ਜਵਾਨੀ ਹੁੰਦਾ ਉਮਰਾਂ ਦਾ ਕੋਈ ਵੀ ਨਹੀਂ, ਜ਼ੋਰ ਤੇ ਜਵਾਨੀ ਹੁੰਦਾ।
ਲਓ ਵੀ ਸੱਜਣੋ, ਟਰੈਕਟਰ ਦਾ ਦੂਜਾ ਰਾਊਂਡ ਸਟਾਰਟ ਹੋ ਗਿਆ। ਆ ਵੀ ਪਤੰਦਰ ਰੇਲ ਬਣਾਈ ਆਉਂਦਾ ਟਰੈਕਟਰ ਦੀ। ਦੇਖੋ ਮਿੱਤਰੋ, ਜ਼ੋਰ ਚੈੱਕ ਕਰੋ ਟਰੈਕਟਰ ਦਾ। ਦੇਖੋ ਮਿੱਤਰੋ, ਜਾਂਦਾ ਸ਼ੂਕਦਾ ਕਹਿੰਦੇ ਟਰੈਕਟਰ ਜਾਂਦਾ ਤਾਂ ਪਤੰਦਰ ਆਏ ਆ ਟਰੈਕਟਰ ਜਿਵੇਂ ਪਿੱਛੇ ਕੁਛ ਪਾਈ ਨਹੀਂ ਹੁੰਦਾ ਕਹਿੰਦੇ, ਮੌਜ ਨਾਲ ਤੁਰਿਆ ਜਾਂਦਾ। ਦੇਖੋ ਮਿੱਤਰੋ, ਸਪੀਡ ਚੈੱਕ ਕਰੋ ਟਰੈਕਟਰ ਦੀਆਂ, ਜ਼ੋਰ ਦੇਖੋ ਟਰੈਕਟਰ ਦਾ। ਲਓ ਵੀ ਸੱਜਣੋ ਬੇਲੀਓ, ਆ ਟਰੈਕਟਰ ਦਾ ਟਾਈਮ ਹੈਗਾ 2:28।